ਭੀਮ ਜੈ ਭਾਰਤ। ਦਾਸ ਦਲਵੀਰ ਸਿੰਘ ਮੜਿਆਲਾ, ਇੰਚਾਰਜ ਬਹੁਜਨ ਸਮਾਜ ਪਾਰਟੀ ਹਲਕਾ ਸਮਰਾਲਾ। ਜਿਹੜਾ ਅਸੀਂ ਅੱਜ ਖੰਨੇ ਦੇ ਵਿੱਚ ਧਰਨਾ ਦੇ ਰਹੇ ਹਾਂ, ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਨੇ ਗੁਰਦੀਪ ਸਿੰਘ ਕਾਲੀ, ਜੋ ਪੈਲ ਤੋਂ ਨੇ। ਅੱਜ ਤੋਂ ਪਹਿਲਾਂ ਵੀ ਕਈ ਵਾਰੀ ਪੁਲਿਸ ਨੇ ਉਹਨਾਂ ਧੱਕਾ ਕੀਤਾ, ਲੇਕਿਨ ਅੱਜ ਉਹਨੂੰ ਨਜਾਇਜ਼ ਪਰਚਾ ਕਰਕੇ ਜਿਹੜਾ ਖੰਨਾ ਪੁਲਿਸ ਨੇ ਜੇਲ੍ਹ ਦੇ ਵਿੱਚ ਡੱਕਿਆ ਆ, ਉਹਦੇ ਸੰਬੰਧ ਵਿੱਚ ਮੈਂ ਬਹੁਜਨ ਸਮਾਜ ਪਾਰਟੀ ਵੱਲੋਂ, ਹੋਰ ਜਿਹੜੀਆਂ ਜਥੇਬੰਦੀਆਂ ਵੀ ਆਈਆਂ ਨੇ, ਤੇ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ, ਜਿਹੜੀ ਰਾਜਨੀਤਿਕ ਪਾਰਟੀਆਂ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਗੁਰਦੀਪ ਸਿੰਘ ਕਾਲੀ ਦੇ ਹੱਕ ਵਿੱਚ ਆਏ ਨੇ। ਸੋ ਸਾਡੀ ਅੱਜ ਜਿਹੜੀ ਮੰਗ ਆ, ਸਾਡੀ ਮੰਗ ਇਹ ਹੈ, ਜਿਹੜਾ ਗੁਰਦੀਪ ਸਿੰਘ ਕਾਲੀ ਦੇ ਪਰਚਾ ਕੀਤਾ, ਗਲਤ ਪਰਚਾ ਕੀਤਾ, ਨਜਾਇਜ਼ ਕੀਤਾ। ਇੱਕ ਵੀਡੀਓ ਚੱਲੀ ਆ ਮੁੱਖ ਮੰਤਰੀ ਪੰਜਾਬ ਦੀ, ਉਹ ਸਾਰੇ ਲੋਕਾਂ ਨੇ ਸ਼ੇਅਰ ਕੀਤੀ ਆ। ਗੁਰਦੀਪ ਸਿੰਘ ਕਾਲੀ ਨੇ ਆਪਣੇ ਪੇਜ ਤੇ ਸ਼ੇਅਰ ਕਰਤੀ, ਉਹ ਕਸੂਰਵਾਰ ਹੋ ਗਿਆ। ਵੱਡੇ ਵੱਡੇ ਲੀਡਰਾਂ ਨੇ, ਸਾਰੀਆਂ ਪਾਰਟੀਆਂ ਦੇ ਲੋਕਾਂ ਨੇ ਉਹ ਵੀਡੀਓ ਨੂੰ ਸ਼ੇਅਰ ਕੀਤਾ। ਅਸੀਂ ਨਹੀਂ ਕਹਿੰਦੇ ਸਹੀ ਆ ਜਾਂ ਗਲਤ ਆ, ਲੇਕਿਨ ਸਾਡਾ ਇੱਥੇ ਮਕਸਦ ਇਹ ਆ ਵੀ ਜਿਹੜਾ ਅੰਬੇਡਕਰਵਾਦੀ ਆ ਗੁਰਦੀਪ ਸਿੰਘ ਕਾਲੀ, ਜਿਹੜਾ ਲੋਕਾਂ ਦੀ ਗੱਲ ਕਰਦਾ, ਲੋਕਾਂ ਦੇ ਨਾਲ ਖੜਦਾ, ਜਿੱਥੇ ਧੱਕਾ ਹੁੰਦਾ ਉੱਥੇ ਪਹੁੰਚਦਾ, ਉਸ ਇਨਸਾਨ ਨਾਲ ਧੱਕਾ ਹੋਇਆ, ਉਹਦੇ ਹੱਕ ਵਿੱਚ ਅੱਜ ਸਾਰੀਆਂ ਦਲਿਤ ਸਮਾਜ ਜਥੇਬੰਦੀਆਂ ਤੇ ਰਾਜਨੀਤਿਕ ਪਾਰਟੀਆਂ ਸਾਡੇ ਵੱਲੋਂ, ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਉਹਦੇ ਹੱਕ 'ਚ ਆਏ ਹਾਂ। ਅਸੀਂ ਖੰਨਾ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਖੰਨਾ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਉਹਦਾ ਪਰਚਾ ਰੱਦ ਕਰਕੇ ਉਹਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਸਾਡੀ ਇਹ ਮੰਗ ਹੈ ਜੀ।